ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਜਾ ਰਹੇ ਹਾਂ ਜੀ ਖਵਾਜਾ ਪੀਰ, ਜੋ ਕਿ ਖਾਨਪੁਰ ਦੇ ਜੰਗਲ ਦੇ ਵਿੱਚ ਸਥਿਤ ਹੈ। ਕਾਫੀ ਮਾਨਤਾਪੂਰਵਕ ਜਗ੍ਹਾ ਹੈ ਜੀ। ਤੁਹਾਨੂੰ ਦਿਖਾਲਦੇ ਹਾਂ ਜੀ ਵਿਊ ਪਹਾੜੀ ਏਰੀਏ ਦਾ ਜੀ। ਕਾਫੀ ਵਧੀਆ ਵਿਊ ਹੈ ਜੀ। ਇਹ ਹੈ ਜੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਜੀ, ਸ਼ਿਵਾਲਿਕ ਦੀਆਂ ਪਹਾੜੀਆਂ ਜੀ। ਆਇਆ ਜੀ ਬੋਰਡ ਖਵਾਜਾ ਪੀਰ ਸਾਹਿਬ ਦਾ। ਦਰਬਾਰ ਖਵਾਜਾ ਪੀਰ। ਲਓ ਜੀ, ਦੇਖੋ ਕੁਦਰਤ ਦੇ ਰੰਗ ਜੀ। ਇਹ ਹੈ ਜੀ ਕੁਦਰਤ ਦੇ ਰੰਗ ਜੀ। ਕਿਤੇ ਪਲੇਨ, ਕਿਤੇ ਪੱਥਰੀਲੀ ਭੂਮੀ। ਇਹ ਹੈ ਜੀ ਕੁਦਰਤ ਦੇ ਰੰਗ ਜੀ। ਦੇਖੋ ਕੁਦਰਤ ਦੇ ਰੰਗ ਦੇਖੋ ਜੀ। ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਬੂਟਾ ਦੇਖਣ ਨੂੰ ਮਿਲੇਗਾ ਜੀ। ਦੇਖੋ ਜੀ, ਪਹਾੜੀ ਦਾ ਵਿਊ ਦੇਖੋ ਜੀ, ਕਿੰਨਾ ਸੋਹਣਾ ਵਿਊ ਹੈ ਜੀ। ਦੇਖੋ ਜੀ, ਪਹਾੜੀ ਦਾ ਵਿਊ ਦੇਖੋ ਜੀ। ਆਹ ਦੇਖੋ ਜੀ, ਇਹਦੇ ਵਿੱਚ ਪੱਥਰ ਹੈ ਜੀ, ਇਹ ਪੱਥਰ ਵਾਲੀ ਪਹਾੜੀ ਹੈ ਜੀ। ਉਹ ਜਿਹੜੀ ਅੱਗੇ ਆ ਰਹੀ ਹੈ ਜੀ, ਉਹ ਪੱਥਰ ਤੋਂ ਬਗੈਰ ਹੈ ਜੀ। ਇਹ ਹੈ ਜੀ ਕੁਦਰਤ ਦੇ ਰੰਗ ਜੀ। ਟਾਹਲੀਆਂ, ਚੀਲਾਂ, ਕਿੱਕਰਾਂ, ਕੱਕੜ। ਦੇਖੋ ਜੀ, ਕਿੰਨੇ ਤਰ੍ਹਾਂ ਦੀਆਂ ਬੂਟੀਆਂ ਜੀ। ਬੇਰੀਆਂ, ਇਹ ਜੀ ਬੇਰੀਆਂ। ਕੁਦਰਤ ਦੇ ਰੰਗ ਜੀ। ਦੇਖੋ ਵਿਊ ਜੀ, ਦੇਖੋ ਵਿਊ। ਦੋਨਾਂ ਪਾਸੇ ਪਹਾੜੀਆਂ ਦੇ ਗੱਭੇ ਖਵਾਜਾ ਪੀਰ ਦੀ ਜਗ੍ਹਾ ਜੀ। ਦੇਖੋ ਜੀ, ਵਿਊ ਦੇਖੋ ਜੀ, ਵਿਊ ਦੇਖੋ। ਬੇਰ ਕਿੰਨੇ ਲੱਗੇ ਹੋਏ ਆ ਜੀ ਬੇਰੀ ਨੂੰ, ਹਰੇ ਭਰੇ ਜੰਗਲ ਜੀ। ਜੰਗਲੀ ਜਾਨਵਰ ਵੀ ਹੈਗੇ ਆ ਜੀ, ਪਰ ਨੁਕਸਾਨ ਕਿਸੇ ਨੂੰ ਨਹੀਂ ਕਰਦੇ ਜੀ, ਨੁਕਸਾਨ ਕਿਸੇ ਨੂੰ ਨਹੀਂ ਕਰਦੇ ਜੀ। ਦੇਖੋ, ਆਹ ਰੇਤੇ ਵਾਲੇ ਪਹਾੜ ਆ ਗਏ ਜੀ, ਆਹ ਪੂਰੇ ਰੇਤੇ ਵਾਲੇ ਪਹਾੜ ਹੈ ਜੀ, ਵਾਈਟ ਰੇਤਾ ਜੀ, ਚਿੱਟਾ ਰੇਤਾ, ਰੇਤੇ ਵਾਲੇ ਪਹਾੜ ਹੈ ਜੀ। ਦੇਖੋ ਜੀ, ਦੇਖੋ ਜੀ, ਦੋਨਾਂ ਪਾਸੇ ਪਹਾੜੀ, ਪਹਾੜੀ ਦੇ ਗੱਭੇ ਜੀ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਖਵਾਜਾ ਪੀਰ ਦੇ ਡੇਰੇ ਤੇ ਜੀ। ਇਹ ਖਵਾਜਾ ਪੀਰ ਦਾ ਸਥਾਨ ਹੈ ਜੀ। ਦਰਬਾਰ ਧੰਨ ਧੰਨ ਗੁਰੂ ਨਾਨਕ ਦੇਵ ਜੀ, ਪਿੰਡ ਖਾਨਪੁਰ। ਇਹ ਹੈ ਜੀ, ਆਇਆ ਜੀ ਨਾਲ ਖਵਾਜਾ ਪੀਰ ਦਾ। ਆਹ ਨਿਸ਼ਾਨ ਸਾਹਿਬ ਹੈ ਜੀ। ਧੰਨ ਧੰਨ। ਆਹ ਬਾਬਾ ਜੀ ਗੁਰੂ ਨਾਨਕ ਮਹਾਰਾਜ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਆਹ ਜੀ ਖਵਾਜਾ ਪੀਰ ਦੀ ਜਗ੍ਹਾ ਜੀ। ਇਹ ਹੈ ਜੀ ਖਵਾਜਾ ਪੀਰ ਦਾ ਸਥਾਨ। ਆਇਆ ਜੀ ਖਵਾਜਾ ਪੀਰ ਜੀ ਦਾ ਸਥਾਨ। ਲਓ ਜੀ, ਹੁਣ ਤੁਹਾਨੂੰ ਦਿਖਾਲਦੇ ਹਾਂ ਜੀ ਜਗ੍ਹਾ ਜਿੱਥੋਂ ਚਿਰਾਗ ਨਿਕਲਿਆ ਸੀਗਾ ਜੀ, ਜਲਦਾ ਚਿਰਾਗ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ।
ਲਓ ਜੀ, ਦੇਖੋ ਜੀ, ਇੱਥੋਂ ਜਲ, ਇਸ ਜਗ੍ਹਾ ਤੋਂ। ਹੁਣ ਤੁਹਾਨੂੰ ਦਿਖਾਉਂਦੇ ਆ ਇਤਿਹਾਸ ਦਰਬਾਰ ਦਾ ਜੀ। ਆਹ ਇਤਿਹਾਸ ਹੈ ਜੀ ਦਰਬਾਰ ਦਾ।
ਮਹਾਰਾਜ ਜੀ ਦਾ ਜਿਹੜਾ ਇਹ ਦਰਗਾਹ ਪਿੰਡ ਖਾਨਪੁਰ ਦੇ ਵਣ ਦੇ ਵਿੱਚ ਸਾਉਣ ਮਹੀਨੇ ਸੰਨ 2002 ਵਿੱਚ ਪ੍ਰਗਟ ਹੋਈ। ਇਸ ਦਰਗਾਹ ਦਾ ਉਸ ਸਮੇਂ ਪਤਾ ਲੱਗਿਆ ਜਦੋਂ ਵਣ ਵਿਭਾਗ ਵਣਾਂ ਵਿੱਚ ਬੰਨ੍ਹ ਲਾ ਰਹੇ ਸੀ। ਬੰਨ੍ਹ ਲਗਾਉਂਦੇ ਸਮੇਂ ਜਦੋਂ ਇੱਕ ਵੱਡੇ ਸੈਲ ਪੱਥਰ ਨੂੰ ਲੋਡਰ ਲਗਾਇਆ ਗਿਆ ਤਾਂ ਲੋਡਰ ਕਈ ਵਾਰ ਖਰਾਬ ਹੋ ਗਿਆ। ਦੁਬਾਰਾ ਲੋਡਰ ਚਲਾਉਣ 'ਤੇ ਜਦੋਂ ਪੱਥਰ ਚੁੱਕਿਆ ਗਿਆ ਤਾਂ ਬੁਲਡੋਜ਼ਰ ਚਲਾਉਣ ਵਾਲੇ ਡਰਾਈਵਰ ਦੀ ਨਜ਼ਰ ਬੰਦ ਹੋ ਗਈ। ਬੁਲਡੋਜ਼ਰ ਪਿੱਛੇ ਕਰਨ 'ਤੇ ਡਰਾਈਵਰ ਦੀ ਨਜ਼ਰ ਸਹੀ ਹੋ ਗਈ। ਫੋਰਮੈਨ ਵੱਲੋਂ ਮਜਬੂਰ ਕਰਨ 'ਤੇ ਡਰਾਈਵਰ ਨੇ ਦੁਬਾਰਾ ਬੁਲਡੋਜ਼ਰ ਫਿਰ ਤੋਂ ਚਲਾਇਆ ਤਾਂ ਫੋਰਮੈਨ ਦੀ ਆਵਾਜ਼ ਬੰਦ ਹੋ ਗਈ ਤੇ ਜ਼ਮੀਨ ਦੇ ਤੇ ਡਿੱਗ ਪਿਆ। ਜਦੋਂ ਉਸ ਨੂੰ ਢਾਹਾਂ ਕਲੇਰਾਂ ਦੇ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਨੂੰ ਕੋਈ ਸਮਝ ਨਾ ਆਉਣ 'ਤੇ ਡਾਕਟਰਾਂ ਨੇ ਇਸੇ ਹੀ ਜਗ੍ਹਾ 'ਤੇ ਮੱਥਾ ਟੇਕਣ ਦੀ ਸਲਾਹ ਦਿੱਤੀ। ਇਸ ਜਗ੍ਹਾ 'ਤੇ ਆਉਣ ਤੋਂ ਜਦੋਂ ਮੱਥਾ ਟੇਕਿਆ ਤਾਂ ਉਸ ਆਦਮੀ 'ਤੇ ਖਵਾਜਾ ਪੀਰ ਜੀ ਦੀ ਮਿਹਰ ਹੋਈ ਤੇ ਪਤਾ ਲੱਗਿਆ ਕਿ ਪੱਥਰ ਦੇ ਹੇਠਾਂ ਇੱਕ ਬਹੁਤ ਪੁਰਾਤਨ ਚਿਰਾਗ ਹੈ, ਜੋ ਕਿ ਕਿਸੇ ਸਮੇਂ ਵਿੱਚ ਚਿਰਾਗ ਆਟੇ ਦਾ ਸੀ, ਜੋ ਅੱਜ ਪੱਥਰ ਦਾ ਬਣ ਚੁੱਕਿਆ ਹੈ। ਅੱਜ ਵੀ ਇਹ ਚਿਰਾਗ ਦਰਗਾਹ ਦੇ ਅੰਦਰ ਚੱਲ ਰਿਹਾ ਹੈ। ਫੋਰਮੈਨ ਤੇ ਮਿਹਰ ਹੋਣ ਤੋਂ ਪਤਾ ਚੱਲਿਆ ਕਿ ਇਹ ਖਵਾਜਾ ਪੀਰ ਖਿਜ਼ਰ ਜਿੰਦਾ ਪੀਰ ਦੀ ਜਗ੍ਹਾ ਹੈ। ਇਸ ਦਰਗਾਹ ਦੇ ਕੋਲ ਗੁਰੂ ਨਾਨਕ ਦੇਵ ਜੀ ਦੀ ਵੀ ਜਗ੍ਹਾ ਸਥਾਪਿਤ ਕੀਤੀ ਗਈ ਹੈ, ਨਿਰਮਾਣ ਕੀਤਾ ਗਿਆ, 2013 ਵਿੱਚ ਕੀਤਾ ਗਿਆ। ਇਸ ਦਰਗਾਹ ਤੇ ਹਰ ਸ਼ਰਧਾਲੂ ਦੀ ਸੁੱਖਣਾ ਪੂਰੀ ਹੁੰਦੀ ਹੈ। ਇੱਥੇ ਹਰ ਐਤਵਾਰ ਦੀ ਐਤਵਾਰ ਕਾਫੀ ਸੰਗਤ ਆਉਂਦੀ ਹੈ। ਹਰ ਐਤਵਾਰ ਦੀ ਐਤਵਾਰ ਲੰਗਰ ਲਗਾਇਆ ਜਾਂਦਾ ਹੈ। ਸੰਗਤਾਂ ਦੀਆਂ ਜਿਨ੍ਹਾਂ ਮਨੋਕਾਮਨਾ ਦੇ ਨਾਲ ਸੰਗਤ ਇਸ ਦਰਬਾਰ ਤੇ ਆ ਕੇ ਸਜਦਾ ਸਲਾਮ ਕਰਦੀ ਹੈ, ਤਮਾਮ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇਸ ਦਰਗਾਹ ਤੇ ਹਰ ਐਤਵਾਰ ਨੂੰ ਚਾਹ ਪਾਣੀ ਦਾ ਲੰਗਰ ਵੀ ਲਗਾਇਆ ਜਾਂਦਾ ਹੈ। ਸਾਲਾਨਾ ਮੇਲਾ 11ਵੇਂ ਮਹੀਨੇ ਦੇ ਦੂਜੇ ਸ਼ਨੀਵਾਰ ਐਤਵਾਰ ਕਰਵਾਇਆ ਜਾਂਦਾ ਹੈ। ਇਹ ਪ੍ਰਬੰਧਕ ਕਮੇਟੀ ਦਰਬਾਰ ਖਵਾਜਾ ਪੀਰ ਖਾਨਪੁਰ ਪਿੰਡ ਦੀ ਜਾਇਦਾਦ ਦੇ ਵਿੱਚ ਹੈ।
ਪਾਕ ਸਰਕਾਰ ਦਾ ਏ ਬਗਦਾਦ ਸ਼ਹਿਰ ਵਿੱਚ ਡੇਰਾ। ਇਸ ਦੁਆਰੇ ਆ ਕੇ ਯਾਰੋ ਖਾਲੀ ਮੁੜਿਆ ਕਿਹੜਾ। ਮੇਰੇ ਲਈ ਤੇ ਸਭ ਕੁਝ ਮੇਰੇ, ਮੇਰੇ ਲਈ ਤੇ ਸਭ ਕੁਝ ਮੇਰੇ, ਮੁਰਸ਼ਦ ਪਾਕ ਦੀ ਜ਼ਾਤ, ਮੈਨੂੰ ਰੰਗ ਮੁਰਸ਼ਦ ਦਾ ਚੜ੍ਹਿਆ, ਨੱਚਾਂ ਮੈਂ ਸਾਰੀ ਰਾਤ। ਮੌਲਾ ਅਲੀ ਦਾ ਲਾਲ ਹੈ ਸੋਹਣਾ, ਪੰਜ ਤਨ ਪਾਕ ਦਾ ਜਾਨੀ। ਆ ਮੌਲਾ ਅਲੀ ਦਾ ਲਾਲ ਹੈ ਸੋਹਣਾ, ਪੰਜ ਤਨ ਪਾਕ ਦਾ ਜਾਨੀ। ਸ਼ਾਲਾ ਜੁਗ ਜੁਗ ਜੀਵੇ, ਸ਼ਾਲਾ ਜੁਗ ਜੁਗ ਜੀਵੇ।
ਆਇਆ ਜੀ ਲੰਗਰ ਹਾਲ। ਆਇਆ ਜੀ ਲੰਗਰ ਹਾਲ। ਕਾਫੀ ਬੜਾ ਲੰਗਰ ਹਾਲ ਹੈ ਜੀ।
ਇਹ ਹੈ ਜੀ ਸਾਡੇ ਖਵਾਜਾ ਖਿਜ਼ਰ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਮੁੱਖ ਸੇਵਾਦਾਰ ਖਾਨਪੁਰ ਨਿਵਾਸੀ ਸਰਦਾਰ ਮੱਖਣ ਸਿੰਘ ਜੀ, ਜਿਹੜੇ ਕਿ ਇਹਨਾਂ ਦਾ ਬਹੁਤ ਹੀ ਮਿਹਨਤ ਦਾ ਸਦਕਾ ਅੱਜ ਜੋ ਕੁਛ ਵੀ ਇੱਥੇ ਉਸਾਰੀ ਹੋਈ ਆ, ਇਹ ਸਹਿਯੋਗ ਤਾਂ ਤਮਾਮ ਸੰਗਤਾਂ ਦਾ, ਜਿਹੜੀਆਂ ਇੱਥੇ ਸੰਗਤਾਂ ਆ ਰਹੀਆਂ, ਤਾਂ ਮਤਲਬ ਇਹ ਇਹਨਾਂ ਦੀ ਮਿਹਨਤ ਦਾ ਇਹ ਸਿੱਟਾ ਹੈ ਜੀ, ਜੋ ਕੁਛ ਵੀ ਅਸੀਂ ਦੇਖ ਰਹੇ ਹਾਂ ਇੱਥੇ। ਬਿਲਕੁਲ ਪਹਿਲਾਂ ਉਜਾੜ ਹੁੰਦੀ ਸੀ ਸਾਡੇ ਨਜ਼ਰ ਦੇ ਵਿੱਚ ਦੇਖਣ, ਜਦ ਤੋਂ ਇਹਨਾਂ ਦੇ ਹੱਥ ਬਾਗਡੋਰ ਆਈ ਆ, ਇਹ ਸੇਵਾਦਾਰ ਇਹਨੇ ਸੰਭਾਲਿਆ, ਉਸ ਤੋਂ ਬਾਅਦ ਫਿਰ ਇਹ ਰੌਣਕਾਂ ਲੱਗੀਆਂ ਜੀ। ਧੰਨ ਧੰਨ ਖਵਾਜਾ ਖਿਜ਼ਰ ਸੱਚੀ ਸਰਕਾਰ।
ਹਾਂਜੀ ਬਾਬਾ ਜੀ, ਦੱਸੋ ਕੁਛ।
ਬਾਬਾ ਜੀ, ਦੱਸੋ ਕੁਛ ਇਸ ਜਗ੍ਹਾ ਦੇ ਸਾਥ।
ਇਹ ਜਗ੍ਹਾ ਜਿੱਥੋਂ ਤਿਆਰ ਹੋਈ ਹੈ, ਇਹ ਦੇਖੋ ਜੀ, ਡਰਾਈਵਰ ਮਤਲਬ ਲੰਘਣਾ ਵੀ ਹੋਇਆ ਬੰਨ ਲੱਗਦਿਆਂ ਤੋਂ। ਜਿੱਥੋਂ ਆਏ ਜੀ ਬਾਬੇ ਜੀ, ਪੂਰੀ ਮਤਲਬ ਆਪਣੀ ਵੀ ਕਲਾਮਾਤ ਦਿਖਾਲਦੇ ਤੁਰੇ ਰਹੇ। ਠੀਕ ਹੈ ਜੀ, ਪਹਿਲਾਂ ਕੁਛ ਨਾ ਹੁੰਦਾ, ਇੱਕ ਮਾੜੀ ਜਿਹੀ ਜਗ੍ਹਾ ਹੁੰਦੀ ਸੀਗੀ। ਇਹਦੇ ਸਹਿਯੋਗ ਦੇ ਨਾਲ, ਮਤਲਬ ਮਹਾਰਾਜ ਦੇ ਸਹਿਯੋਗ ਨਾਲ ਚੱਲਦਾ ਕੰਮ ਆਹ, ਸੰਗਤਾਂ ਦਾ ਸਹਿਯੋਗ ਹੈ ਜੀ।
ਉਹ ਜਿਹੜੀ ਮਾੜੀ ਜਿਹੀ ਜਗ੍ਹਾ ਹੁੰਦੀ ਸੀ, ਉਹ ਤੁਸੀਂ ਦੇਖੀ ਸੀਗੀ ਜੀ?
ਹਾਂਜੀ।
ਉਹ ਕਿੱਥੇ ਕਰਕੇ ਹੁੰਦੀ ਸੀ?
ਉਹ ਉੱਥੇ ਹੁੰਦੀ ਸੀਗੀ ਜਿੱਥੇ ਜੀ ਉਹ ਬਾਬਾ ਜੀ ਦਾ ਪਾਤਕਾ ਬਣਿਆ ਮਤਲਬ ਪਾਤਕਾ ਬਣਿਆ।
ਅੱਛਾ, ਥੱਲੇ ਜਿੱਥੇ ਅੱਛਾ ਜੀ, ਅੱਛਾ। ਉੱਥੇ ਕੋਈ ਜਾਣੀ ਸੀਗਾ ਨਿਸ਼ਾਨ?
ਨਿਸ਼ਾਨ ਸੀਗਾ ਜੀ, ਚਿਰਾਗ ਮਿਲਿਆ ਜੀ, ਚਿਰਾਗ ਦਿੱਤਾ ਬਾਬਾ ਜੀ।
ਨਾ, ਉਹ ਚਿਰਾਗ ਤਾਂ ਬਾਅਦ ਚ ਮਿਲਿਆ ਨਾ।
ਹਾਂਜੀ।
ਮੇਰਾ ਮਤਲਬ ਵੀ ਪਹਿਲਾਂ ਕੋਈ ਮੱਥਾ ਟੇਕਣ ਨੂੰ ਜਗ੍ਹਾ?
ਪਹਿਲਾਂ ਕੁਛ ਨਾ ਸੀਗਾ।
ਅੱਛਾ ਜੀ, ਠੀਕ।
ਇੱਕ ਸਿਰਫ ਢਾਹਾ ਹੀ ਸੀਗਾ।
ਅੱਛਾ ਜੀ, ਢਾਹਾ ਹੀ ਸੀਗਾ, ਠੀਕ।
ਜਿੱਥੇ ਵੀ ਬੈਠ ਕੇ ਮਾਲਕ ਨੇ ਮਤਲਬ ਆਰਾਮ ਕੀਤਾ, ਲੰਘਦੇ ਆਰਾਮ ਕੀਤਾ।
ਹਾਂ ਜੀ, ਹਾਂ ਜੀ, ਹਾਂ ਜੀ, ਠੀਕ।
ਫੇਰ ਜਿੱਦਾਂ ਜਿੱਦਾਂ ਮਤਲਬ ਦੁਨੀਆ ਨੂੰ ਪਤਾ ਲੱਗਣ ਲੱਗਾ, ਫੇਰ ਮਤਲਬ ਬਾਬਾ ਜੀ ਦੀ ਕਿਰਪਾ ਦੇ ਨਾਲ ਮਤਲਬ ਰੌਣਕਾਂ ਲੱਗਣ ਲੱਗ ਪਈਆਂ ਜੀ, ਮੇਲੇ ਲੱਗਣ ਲੱਗ ਪਏ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਹੁਣ ਤੁਹਾਡੇ ਸਾਹਮਣੇ ਹੀ ਸਾਲ ਦੀ ਸਾਲ ਕਿੰਨੇ ਆ ਪ੍ਰੋਗਰਾਮ ਮਤਲਬ ਆਉਂਦੇ ਆ।
ਇਹ ਸਭ ਇਹਨਾਂ ਦੀ ਕਿਰਪਾ ਜੀ।
ਹਾਂ, ਇਹ ਇਹਨਾਂ ਦੀ ਕਿਰਪਾ ਹੈ ਜੀ।
ਹਾਂਜੀ, ਆਪਣੇ
ਬਾਕੀ ਹੋਰ ਕਿਸੇ ਦਾ ਕੁਛ ਨਹੀਂ ਹੈਗਾ ਜੀ।
ਆਪਣੇ ਕਾਰਜ ਸਰਕਾਰਾਂ ਆਪੇ ਹੀ ਕਰ ਲੈਂਦੀਆਂ,
ਕਰਾਈ ਜਾਂਦੀਆਂ ਜੀ। ਲੋਕਾਂ ਦੇ ਕੰਮ ਦੇਖੋ ਜੀ ਬਣੀ ਜਾਂਦੇ। ਇੱਕ ਅਰਦਾਸ ਕਰੀਦੀ ਹੈ, ਅਗਲਾ ਖੁਸ਼ੀ ਖੁਸ਼ੀ ਆਉਂਦਾ, ਦੌੜਾ ਹੀ ਠੀਕ ਹੈ ਜੀ, ਆਹ ਸਰਕਾਰ ਕੰਮ ਕਰਦੀ ਹੈ, ਤਾਂ ਹੀ ਹੋ ਰਿਹਾ।
ਹਾਂਜੀ, ਹਾਂਜੀ, ਹਾਂਜੀ। ਬਹੁਤ ਤੌਫੀਕ ਆ ਸਰਕਾਰਾਂ 'ਚ ਬਹੁਤ।
ਪਹਿਲਾਂ ਦੇਖੋ ਜੀ ਬਾਬਾ ਛਿੰਦਾ ਜੀ ਸੀਗੇ।
ਹਾਂਜੀ।
ਬਾਬਾ ਛਿੰਦਾ ਜੀ ਜਦੋਂ ਚੜ੍ਹਾਈ ਕਰ ਗਏ, ਉਹ ਤੋਂ ਬਾਅਦ ਫਿਰ ਮਤਲਬ ਚਾਚਾ ਜੀ ਸੀਗੇ ਨਾਲ।
ਅੱਛਾ ਜੀ।
ਹੁਣ ਚਾਚਾ ਜੀ ਆਂਦੇ, ਉਹ ਮੱਥਾ ਟੇਕ ਕੇ ਮੁੜ ਜਾਂਦੇ ਐ।
ਠੀਕ ਹੈ।
ਮਤਲਬ ਸਾਡੀ ਡਿਊਟੀ ਧੁਰ ਤੇ ਲੱਗੀ ਹੋਈ ਹੈ, ਸਵੇਰ ਤੋਂ ਲਾ ਕੇ 9 ਵਜੇ ਤਾਈਂ ਅਸੀਂ ਇੱਥੇ ਹੀ।
ਇਹ ਤੁਹਾਡੇ ਕਰਮਾਂ 'ਚ ਸੀ।
ਹਾਂਜੀ, ਸਾਡੇ ਕਰਮਾਂ 'ਚ ਕੁਛ ਰੱਖ ਲਓ, ਕੁਛ ਮਾਲਕ ਦੇ ਸਹਿਯੋਗ ਰੱਖ ਲਓ।
ਹਾਂਜੀ, ਹਾਂਜੀ।
ਹਾਂਜੀ, ਜੀਹਤੋਂ ਜੀਹਤੋਂ ਸੇਵਾ ਲੈਣੀ ਹੈ, ਮਾਲਕ ਨੇ ਹਰ ਹੀਲੇ ਲੈ ਲੈਣੀ।
ਹਾਂ, ਉਹ ਤੇ ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ।
ਮਾਲਕ ਕਲਾਮਾਤ ਤਾਂ ਬਥੇਰੀ ਦਿਖਾਲਦੇ ਆ ਜੀ, ਬਹੁਤ ਸਹਿਯੋਗ ਹੈ ਜੀ ਮਾਲਕਾਂ ਦਾ। ਜਿਹੜਾ ਬੰਦਿਆਂ ਨੂੰ ਨਹੀਂ ਆਸਾਂ ਸੀਗੀਆਂ, ਮਤਲਬ ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ ਜੀ, ਬਾਹਰ ਵਾਲਿਆਂ ਦੇ ਬਾਹਰ ਦੇ ਕੰਮ ਬਣਦੇ ਜੀ। ਹੁਣ ਮਤਲਬ ਜੀ ਹੱਥ ਤੇ ਸਰ੍ਹੋਂ ਵਾਲਾ ਕੰਮ ਹੈ ਜੀ ਜਮਾਨ ਵਾਲਾ।
ਠੀਕ ਹੈ ਜੀ।
ਹੁਣ ਤਾਂ ਤੂੰ ਇੱਥੇ ਬੈਠ ਕੇ ਜਿਹੜੀ ਗੱਲ ਕਹਿ ਜਾ, ਉਹ ਪੂਰੀ।
ਹਾਂਜੀ, ਹਾਂਜੀ।
ਇੰਨੀ ਮਾਲਕ ਦੀ ਮਤਲਬ ਕਲਾਮਾਤ ਹੈ ਜੀ।
ਠੀਕ ਹੈ ਜੀ।
ਹਾਂਜੀ, ਹੱਥ ਤੇ ਹੱਥ ਸਰ੍ਹੋਂ, ਵੱਧ ਤੋਂ ਵੱਧ ਸਹਿਯੋਗ ਦੇਖੋ ਜੀ ਹੁਣ ਪਈ ਜਾਂਦਾ। ਹੁਣ ਬਾਬਾ ਜੀ ਦਾ ਗੁਰਮਤਿ ਦਾ ਹੁਕਮ ਹੋਇਆ ਵਾ, ਥੱਲੇ ਮੰਦਰ ਦਾ ਹੁਕਮ ਹੋਇਆ ਵਾ, ਪੰਜ ਮੰਜ਼ਲਾ ਉਹ ਬਣਨਾ ਜੀ।
ਠੀਕ ਹੈ, ਠੀਕ।
ਤੇ ਉਹਦਾ ਗੁਰਮਤਿ ਨਿਕਲਣਾ ਜੀ, ਜਿੱਦਾਂ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਦਾ ਨਿਕਲਿਆ ਵਾ, ਠੀਕ। ਉਹ ਵੀ ਉੱਪਰ ਬਣਾਉਣਾ ਜੀ।
ਠੀਕ ਹੈ ਜੀ।
ਠੀਕ।
ਬਾਕੀ ਹੁਣ ਦੇਖੋ ਜੀ ਕੰਮ ਚਲਾਉਣ ਵਾਲੇ ਆ, ਕੰਮ ਚਲਾਉਣਾ ਹੈ।
ਠੀਕ ਹੈ, ਠੀਕ।
ਸੰਗਤ ਦੇ ਸਹਿਯੋਗ ਦੇ ਨਾਲ।
ਹਾਂਜੀ, ਹਾਂਜੀ।
ਜੋ ਵੀ ਤਿੰਨ ਫੁੱਲ ਰਲਦਾ ਜੀ, ਲਵਾਣੇ ਆ।
ਹਾਂਜੀ।
ਠੀਕ ਹੈ ਜੀ।
ਤੁਹਾਡਾ ਬਹੁਤ ਪੁਰਸ਼ਾਰਥ ਆ।
ਹਾਂਜੀ, ਤੁਹਾਡੀ।
ਹਾਂ, ਜਿਹੜਾ ਪਿੰਡ ਪਿੰਡ ਜਾ ਕੇ ਉਗਰਾਹੀਆਂ ਕਰਦੇ ਆ।
ਹਾਂਜੀ, ਤੁਹਾਡੇ ਸਾਹਮਣੇ ਰੁਪਈਆ ਰੁਪਈਆ ਇਕੱਠਾ ਕਰਕੇ, ਧੇਲੀਆਂ ਧੇਲੀਆਂ ਇਕੱਠੀਆਂ ਕਰਕੇ, ਮਤਲਬ ਮਾਲਕ ਦਾ ਦਰਬਾਰ ਦੀ ਗਾਹਾਂ ਵਾਧਾ ਵਧਵਾ ਰਹੇ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਮਾਲਕ ਦੀ ਮਿਹਨਤ ਹੈ ਜੀ। ਇੱਥੇ ਆ ਕੇ ਤਾਂ ਦੇਖੋ ਜੀ ਸਾਰੇ ਤਰ ਗਏ।
ਹਾਂ, ਤਰਦੇ।
ਹਾਂਜੀ, ਜੇ ਕੋਈ ਤਰਨ ਵਾਲਾ ਹੈਗਾ ਤਾਂ ਤਾਰਦੇ ਆ ਉਹ।
ਇਹ ਨੀਤ ਨੂੰ ਮੁਰਾਦਾਂ ਜੀ।
ਮੰਗਾਂ ਡਿਮਾਂਡਾਂ ਪੂਰੀਆਂ ਕਰਦੇ ਆ ਜੀ।
ਇਸ ਦਰ ਤੋਂ ਕੋਈ ਖਾਲੀ ਨਹੀਂ।
ਜਿਨ੍ਹਾਂ ਨੂੰ ਮਤਲਬ PGI 'ਚ ਵੀ ਜਵਾਬ ਮਿਲਿਆ ਵਾ ਤਾਂ ਨਾ ਵੀ ਔਲਾਦਾਂ ਨਹੀਂ ਹੈ, ਉਹਨਾਂ ਨੂੰ ਵੀ ਮੇਰੇ ਮਾਲਕ ਨੇ ਔਲਾਦਾਂ ਬਖਸ਼ੀ ਦਿੱਤੀਆਂ।
ਹਾਂਜੀ, ਹਾਂਜੀ। ਠੀਕ ਹੈ, ਠੀਕ।
ਵਾਹ ਜੀ ਵਾਹ, ਵਾਹ ਜੀ।
ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੈ ਜੀ।
ਹਾਂਜੀ, ਹਾਂਜੀ।
ਹਾਂਜੀ, ਇੱਕ ਤਾਂ ਜਗ੍ਹਾ ਦੇਖੋ ਜੀ, ਇਹ ਬਣਾਈ ਓ ਹੈ, ਇਹ ਬਣਾਈ ਓ ਨਹੀਂ ਹੈ, ਇਹ ਜਗ੍ਹਾ ਨਿਕਲੀ ਓ ਹੈ।
ਹਾਂਜੀ।
ਮਤਲਬ ਇਹ ਜਾਗਰ ਹੈ।
ਹਾਂਜੀ, ਹਾਂਜੀ।
ਹਾਂਜੀ। ਇੱਥੋਂ ਜੋ ਮੰਗ ਲਓ ਜੀ, ਮਿਲਦਾ।
ਹਾਂਜੀ, ਹਾਂਜੀ।
ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ।
ਹਾਂਜੀ, ਇੱਥੇ ਕੋਈ ਕਮੀ ਨਹੀਂ ਹੈ। ਹਾਂਜੀ।
ਮਿਲਦਾ ਜੀ।
ਯਕੀਨ ਦੀ ਗੱਲ ਹੈ।
ਸਾਨੂੰ ਪਤਾ ਨਹੀਂ ਇਹ ਕਿੰਨਿਆਂ ਕੁ ਨੇ ਮਾਲਕ ਦੀ ਮਤਲਬ ਝੋਲੀ ਚੋਂ ਕਿੰਨਿਆਂ ਕੁ ਦੇ ਫਲ ਪਵਾ ਤੇ ਔਰ ਕਿੰਨਿਆਂ ਕੁ ਦੇ ਕੰਮ ਹੋ ਰਹੇ।
ਹਾਂਜੀ, ਕਿੰਨਿਆਂ ਕੁ ਦੇ
ਕੋਈ ਅਮਰੀਕਾ 'ਚ ਬੈਠਾ ਜੀ, ਕੋਈ ਕਾਸੀ ਚੀਜ਼ ਦੇ ਵਿੱਚ ਬੈਠਾ, ਦੇਸ਼ 'ਚ ਬੈਠਾ ਜੀ। ਹਾਂਜੀ।